ਰਾਮਪੁਰਾ ਫੂਲ ਦੇ ਵਿੱਚ ਮਹਿਰਾਜ ਕਲੋਨੀ ਦੇ ਵਿੱਚ ਬਹੁਤ ਵਧੀਆ ਮਕਾਨ ਹੈ ਜੀ। ਉੱਪਰੋਂ ਤੁਸੀਂ ਮਕਾਨ ਦੇਖ ਲਓ, ਅੰਦਰੋਂ ਤੁਹਾਨੂੰ ਮਕਾਨ ਦਿਖਾਉਣੇ ਆ। ਤੇ ਨਾਲ ਵੜਦੇ ਸਾਰ ਇਹ ਆ ਗਿਆ ਜੀ ਪੋਰਚ। ਇਹਦੇ ਵਿੱਚ ਸਵਿਫਟ ਤੱਕ ਦੀ ਗੱਡੀ ਬਹੁਤ ਵਧੀਆ ਜਿਹੜੀ ਹੈਗੀ ਹੈ ਇਹਦੇ 'ਚ ਲੱਗ ਸਕਦੀ ਹੈ। ਤੇ ਨਾਲ ਆ ਗਿਆ ਜੀ ਅੰਦਰ ਵੜਦੇ ਸਾਰ ਖੱਬੇ ਪਾਸੇ ਨੂੰ ਇਹ ਡਰਾਇੰਗ ਰੂਮ ਹੈ, ਠੀਕ ਹੈ ਜੀ। ਡਰਾਇੰਗ ਰੂਮ ਦੇ ਨਾਲ ਇੱਧਰਲੇ ਪਾਸੇ ਸੱਜੇ ਪਾਸੇ ਨੂੰ ਜਿਹੜੀ ਹੈਗੀ ਹੈ ਰਸੋਈ ਬਣੀ ਹੋਈ ਹੈ। ਤੇ ਨਾਲ ਆ ਗਿਆ ਜੀ ਇੱਥੇ ਇਹ ਆ ਗਿਆ ਪੂਜਾ ਰੂਮ। ਤੇ ਪੂਜਾ ਰੂਮ ਦੇ ਨਾਲ ਲੱਗਵਾਂ ਅੱਗੇ ਆ ਗਿਆ ਜੀ ਪਹਿਲਾ ਬੈੱਡਰੂਮ। ਬੈੱਡਰੂਮ ਦੇ ਨਾਲ ਪਿਛਲੇ ਪਾਸੇ ਵਾਸ਼ਰੂਮ ਅਟੈਚ ਹੈ ਜੀ। ਤੇ ਨਾਲ ਪਿੱਛੇ ਚੱਲਦੇ ਹਾਂ, ਇਹ ਆ ਗਿਆ ਜੀ ਸੈਕੰਡ ਬੈੱਡਰੂਮ। ਸੈਕੰਡ ਬੈੱਡਰੂਮ ਆ ਗਿਆ ਤੇ ਬੈੱਡਰੂਮ ਦੇ ਨਾਲ ਦੇਖੋ ਜੀ ਵਾਸ਼ਰੂਮ ਅਟੈਚ ਹੈ। ਤੇ ਨਾਲ ਇੱਧਰਲੇ ਪਾਸੇ ਜਿਹੜਾ ਲਾਂਡਰੀ ਏਰੀਆ ਬਣਿਆ ਹੈਗਾ ਵਾਸ਼ਿੰਗ ਮਸ਼ੀਨ ਵਗੈਰਾ ਖੜਾਉਣ ਵਾਸਤੇ। ਤੇ ਨਾਲ ਬਾਹਰ ਆਉਣੇ ਆ, ਬਾਹਰ ਆ ਕੇ ਨਾਲ ਜਿਹੜੇ ਹੈਗੇ ਸੱਜੇ ਪਾਸੇ ਜਿਹੜਾ ਹੈਗਾ ਇਹ ਸਟੋਰ ਅਟੈਚ ਹੈ। ਹੁਣ ਆਪਾਂ ਜਿਹੜਾ ਦੇਖੋ ਇਹ ਅੰਦਰ ਗੈਲਰੀ ਹੈ ਜੀ। ਤੇ ਉੱਪਰ ਚੱਲਦੇ ਹਾਂ ਹੁਣ ਆਪਾਂ, ਉੱਪਰ ਜਿਹੜਾ ਹੈਗਾ ਉੱਪਰਲਾ ਪੋਰਸ਼ਨ ਆਪਾਂ ਦੇਖਦੇ ਹਾਂ। ਵੈਲ ਮੇਨਟੇਨਡ ਹੈ ਜੀ ਹੇਠਾਂ ਤੋਂ, ਤੇ ਉੱਪਰਲਾ ਥੋੜ੍ਹਾ ਜਿਹਾ ਵਧੀਆ ਮੇਨਟੇਨ ਨਹੀਂ ਹੈਗਾ। ਚਲੋ ਉੱਪਰ ਦਿਖਾਉਂਦੇ ਹਾਂ ਤੁਹਾਨੂੰ। ਉੱਪਰ ਚੱਲਦੇ ਸਾਰ ਆਪਾਂ ਖੱਬੇ ਪਾਸੇ ਨੂੰ ਜਿਹੜਾ ਹੈਗਾ ਇਹ ਬੈੱਡਰੂਮ ਬਣਿਆ ਹੋਇਆ ਹੈਗਾ। ਇਹ ਬੈੱਡਰੂਮ ਤੁਸੀਂ ਦੇਖ ਲਓ। ਬੈੱਡਰੂਮ ਦੇ ਨਾਲ ਜਿਹੜਾ ਹੈਗਾ ਬਾਹਰਲੇ ਪਾਸੇ ਨੂੰ ਇਹ ਆ ਗਿਆ ਜੀ ਕਿਚਨ, ਤੇ ਨਾਲ ਇਹ ਆ ਗਿਆ ਸਟੋਰ। ਤੇ ਇਹ ਬਾਹਰਲੇ ਪਾਸੇ ਜਿਹੜਾ ਹੈਗਾ ਏਰੀਆ ਬਣਿਆ ਹੋਇਆ ਹੈਗਾ ਓਪਨ ਏਰੀਆ। ਜੇਕਰ ਤੁਸੀਂ ਵੀ ਆਪਣੀ ਕੋਈ ਵੀ ਮਕਾਨ, ਦੁਕਾਨ, ਪਲਾਟ, ਜ਼ਮੀਨ ਵੇਚਣੀ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਕਿਰਾਏ ਤੇ ਵੀ ਲੈਣਾ ਦੇਣਾ ਤਾਂ।